ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਮਿਹਰ ਕਰਨ, ਤੁਸੀਂ ਚੜ੍ਹਦੀ ਕਲਾ ਵਿੱਚ ਰਹੋ। ਅੱਜ ਆਪਾਂ ਬਣਾਈਏ ਜੀ ਆਂਵਲੇ ਦੀ ਖੱਟੀ ਮਿੱਠੀ ਚਟਨੀ। ਕਈ ਇਹਨੂੰ ਆਂਵਲਾ ਲੌਂਜੀ ਕਹਿ ਦਿੰਦੇ ਨੇ ਤੇ ਇਹ ਇਸ ਤਰੀਕੇ ਨਾਲ ਬਣਾਈ ਹੈ ਕਿ ਇੰਨੀ ਜ਼ਿਆਦਾ ਸਿੰਪਲ ਹੈ ਤੇ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਤੇ ਬਾਕੀ ਇਹਨੂੰ ਪੂਰਾ ਸਾਲ ਭਰ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ। ਆਂਵਲਾ ਕਿਸੇ ਨਾ ਕਿਸੇ ਰੂਪ ਵਿੱਚ ਖਾਣਾ ਕਿੰਨਾ ਜ਼ਿਆਦਾ ਜ਼ਰੂਰੀ ਹੈ ਤੁਸੀਂ ਜਾਣਦੇ ਹੀ ਹੋ। ਆਪਣੇ ਸਿਰ ਦੇ ਵਾਲਾਂ ਤੋਂ ਲੈ ਕੇ ਪੇਟ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਨੂੰ ਇਹ ਦੂਰ ਕਰਦਾ ਹੈ। ਤੇ ਹੁਣ ਇਹਦਾ ਸੀਜ਼ਨ ਹੈ ਜਿਹੜਾ ਉਹ ਜਾ ਰਿਹਾ ਹੈ ਤੇ ਆਪਾਂ ਇਹਨਾਂ ਨੂੰ ਸਟੋਰ ਕਰਾਂਗੇ, ਉਹ ਵੀ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਬਣਾ ਕੇ। ਤੇ ਅੱਜ ਆਪਾਂ ਲਏ ਜੀ ਅੱਧਾ ਕਿਲੋ ਆਂਵਲੇ, ਇਹਨਾਂ ਤੇ ਦਾਗ ਵਗੈਰਾ ਬਿਲਕੁਲ ਨਹੀਂ ਹੋਣਾ ਚਾਹੀਦਾ। ਕੁੱਕਰ ਵਿੱਚ ਆਪਾਂ ਦੋ ਤੋਂ ਤਿੰਨ ਗਲਾਸ ਲਏ ਪਾਣੀ, ਉਹਦੇ ਵਿੱਚ ਅੱਧਾ ਚਮਚ ਪਾਇਆ ਨਮਕ ਦਾ ਤੇ ਇਹਦੀਆਂ ਆਪਾਂ ਪੰਜ ਛੇ ਵਿਸਲਾਂ ਲਗਾਤੀਆਂ, ਕਿਉਂਕਿ ਜਿਹੜੇ ਆਂਵਲੇ ਆ ਆਪਾਂ ਬਹੁਤ ਚੰਗੀ ਤਰ੍ਹਾਂ ਪਕਾਉਣੇ ਆ, ਹਲਕੇ ਜਿਹੇ ਵੀ ਇਹ ਆਪਾਂ ਸਖਤ ਨਹੀਂ ਰੱਖਣੇ। ਉਸ ਤੋਂ ਬਾਅਦ ਕਿਸੇ ਵੀ ਛੰਨਣੀ ਰਾਹੀਂ ਤੁਸੀਂ ਇਹਨਾਂ ਨੂੰ ਛਾਣ ਲਿਓ ਤੇ ਥੋੜ੍ਹੇ ਜਿਹੇ ਠੰਡੇ ਕਰ ਲਿਓ ਤੇ ਇਹਨਾਂ ਦਾ ਜਿਹੜਾ ਪਾਣੀ ਹੈ ਉਹ ਤੁਸੀਂ ਬਿਲਕੁਲ ਵੇਸਟ ਨਹੀਂ ਕਰਨਾ। ਛੰਨਣੀ ਵਿੱਚ ਪਏ ਆਂਵਲੇ ਤੁਸੀਂ ਦੇਖ ਹੀ ਰਹੇ ਹੋ, ਬਹੁਤ ਸਾਰੇ ਆਪਣੇ ਆਪ ਹੀ ਖੁੱਲ ਗਏ ਤੇ ਉਹਨਾਂ ਦੀਆਂ ਗਿਟਕਾਂ ਬਾਹਰ ਆ ਗਈਆਂ। ਇਸ ਤਰੀਕੇ ਨਾਲ ਤੁਸੀਂ ਇਹਨਾਂ ਨੂੰ ਪਕਾਉਣਾ ਤਾਂ ਕਿ ਜ਼ਿਆਦਾ ਆਪਾਂ ਨੂੰ ਮਿਹਨਤ ਦੀ ਬਿਲਕੁਲ ਲੋੜ ਨਾ ਪਵੇ, ਕਿਉਂਕਿ ਆਪਾਂ ਇਹਨਾਂ ਦਾ ਅਚਾਰ ਨਹੀਂ ਬਣਾਉਣਾ, ਚਟਨੀ ਬਣਾ ਰਹੇ ਹੈਗੇ। ਉਸ ਤੋਂ ਬਾਅਦ ਜੀ ਆਪਾਂ ਸਾਰਿਆਂ ਨੂੰ ਖੋਲ ਕੇ ਰੱਖਤਾ ਤੇ ਦੇਖੋ ਬਹੁਤ ਵਧੀਆ ਤਰੀਕੇ ਨਾਲ ਇਹ ਪੱਕ ਗਏ ਤੇ ਬੜੇ ਵਧੀਆ ਮੈਸ਼ ਹੋਣਗੇ। ਉਸ ਤੋਂ ਬਾਅਦ ਜੀ ਆਪਾਂ ਲਿਆ ਇੱਕ ਖੁੱਲ੍ਹਾ ਜਿਹਾ ਪੈਨ, ਇੱਕ ਚਮਚ ਲਵਾਂਗੇ ਸਰ੍ਹੋਂ ਦੇ ਤੇਲ ਦਾ। ਤੇਲ ਤੁਸੀਂ ਇੱਥੇ ਜ਼ਿਆਦਾ ਨਾ ਲਿਓ। ਉਸ ਤੋਂ ਬਾਅਦ ਉਹਨੂੰ ਚੰਗੀ ਤਰ੍ਹਾਂ ਗਰਮ ਕਰ ਲਿਓ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਿਓ। ਜੇ ਤੁਹਾਨੂੰ ਇਸ ਤਰ੍ਹਾਂ ਲੱਗੇ ਕਿ ਤੇਲ ਜ਼ਿਆਦਾ ਹੀ ਗਰਮ ਹੋ ਗਿਆ ਤਾਂ ਗੈਸ ਇੱਕ ਵਾਰ ਬੰਦ ਕਰ ਦਿਓ। ਇੱਕ ਚਮਚ ਸੌਂਫ ਦਾ ਪਾਇਆ, ਚਮਚ ਦਾ ਚੌਥਾ ਹਿੱਸਾ ਕਲੌਂਜੀ, ਚੌਥਾ ਹਿੱਸਾ ਹੀ ਰਾਈ ਤੇ ਬਿਲਕੁਲ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਮੇਥੀ ਦਾਣਾ। ਇਹ ਜ਼ਿਆਦਾ ਨਾ ਪਾਇਓ, ਨਹੀਂ ਚਟਨੀ ਵਿੱਚ ਕੜਵਾ ਟੇਸਟ ਆ ਜਾਊਗਾ। ਜੇ ਥੋੜ੍ਹੀ ਪਾਓਗੇ ਤਾਂ ਟੇਸਟ ਬਹੁਤ ਵਧੀਆ ਆਊਗਾ। ਉਸ ਤੋਂ ਬਾਅਦ ਇਹਨਾਂ ਨੂੰ ਹਲਕੇ ਜਿਹੇ ਪਕਾ ਲਾਂਗੇ। ਉਸ ਤੋਂ ਬਾਅਦ ਵਿੱਚ ਪਾ ਦਾਂਗੇ ਜੀ ਆਪਾਂ ਸਾਰਾ ਆਂਵਲਾ ਤੇ ਬਿਲਕੁਲ ਹੌਲੀ ਹੌਲੀ ਇਹਨੂੰ ਮਿਕਸ ਕਰਦੇ ਜਾਵਾਂਗੇ। ਗੈਸ ਦੀ ਫਲੇਮ ਇੱਥੇ ਤੁਸੀਂ ਸਲੋ ਹੀ ਰੱਖਣੀ ਹੈ ਤੇ ਉਸ ਤੋਂ ਬਾਅਦ ਜੇ ਤੁਸੀਂ ਗੈਸ ਬੰਦ ਕੀਤਾ ਹੋਇਆ ਤੇ ਇਹਨੂੰ ਚਾਲੂ ਕਰ ਲਿਓ। ਫਿਰ ਇਹਦੇ ਵਿੱਚ ਥੋੜ੍ਹੇ ਜਿਹੇ ਪਾਵਾਂਗੇ ਆਪਾਂ ਮਸਾਲੇ, ਜਿਹਦੇ ਵਿੱਚ ਚਮਚ ਦਾ ਤੀਜਾ ਹਿੱਸਾ ਆਪਾਂ ਪਾਇਆ ਹਲਦੀ ਦਾ ਤਾਂ ਕਿ ਕਲਰ ਵਧੀਆ ਆਵੇ, ਥੋੜ੍ਹਾ ਜਿਹਾ ਪਾਇਆ ਆਪਾਂ ਨਮਕ ਤੇ ਫਿਰ ਆਪਾਂ ਪਾਵਾਂਗੇ ਜੀ ਕਾਲਾ ਨਮਕ। ਬਸ ਇਹੀ ਚੀਜ਼ਾਂ ਪਾਉਣੀਆਂ, ਪਰ ਨਮਕ ਦਾ ਤੁਸੀਂ ਧਿਆਨ ਰੱਖਣਾ ਕਿਉਂਕਿ ਜਦੋਂ ਆਪਾਂ ਇਹਨਾਂ ਨੂੰ ਉਬਾਲਿਆ ਸੀ ਉਦੋਂ ਵੀ ਅੱਧਾ ਚਮਚ ਨਮਕ ਦਾ ਪਾਇਆ ਸੀ ਤੇ ਇਹਦੇ ਵਿੱਚ ਆਪਾਂ ਪਾਣੀ ਵੀ ਆਮਲਿਆਂ ਦਾ ਮਿਕਸ ਕਰਾਂਗੇ। ਸਾਰੇ ਮਸਾਲਿਆਂ ਨੂੰ ਇਹਦੇ ਪਾਣੀ ਨਾਲ ਆਪਾਂ ਚੰਗੀ ਤਰ੍ਹਾਂ ਹੌਲੀ ਹੌਲੀ ਮਿਕਸ ਕਰਦੇ ਜਾਵਾਂਗੇ, ਨਾਲ ਨਾਲ ਹੀ ਇਹ ਮੈਸ਼ ਹੁੰਦੇ ਜਾਣਗੇ। ਜਦੋਂ ਇਹ ਮਸਾਲੇ ਇਹਦੇ ਵਿੱਚ ਚੰਗੀ ਤਰ੍ਹਾਂ ਰਚ ਗਏ, ਉਸ ਤੋਂ ਬਾਅਦ ਆਪਾਂ ਨੂੰ ਮਿਲਿਆ ਜੀ ਅੱਜ ਘਰ ਦਾ ਪੁਰਾਣਾ ਗੁੜ, ਕਿਉਂਕਿ ਜਦੋਂ ਹੀ ਮੈਂ ਇਹਦੇ ਵਿੱਚ ਗੁੜ ਮਿਕਸ ਕਰਨਾ ਸੀ ਤਾਂ ਪਹਿਲਾਂ ਮੈਨੂੰ ਆਮ ਗੁੜ ਮਿਲਿਆ, ਪਰ ਉਹਦੇ ਵਿੱਚ ਇੱਕ ਬਾਕਸ ਪਿਆ ਸੀ ਇਹ ਪੁਰਾਣੇ ਗੁੜ ਵਾਲਾ ਜਿਹੜਾ ਪੰਜ ਛੇ ਮਹੀਨਿਆਂ ਤੋਂ ਪਿਆ ਸੀ ਤੇ ਇਹਦਾ ਕਲਰ ਵੀ ਬੜਾ ਵਧੀਆ ਆਉਂਦਾ, ਬਾਕੀ ਸਿਹਤ ਲਈ ਬਹੁਤ ਜ਼ਿਆਦਾ ਵਧੀਆ ਹੁੰਦਾ। ਤੇ ਆਪਾਂ ਇਹਦੇ ਵਿੱਚ ਚਾਰ ਸੌ ਗ੍ਰਾਮ ਗੁੜ ਪਾਇਆ ਹੈਗਾ।
ਯਾਨੀ ਕਿ ਅੱਧਾ ਕਿਲੋ ਆਂਵਲੇ 'ਚ ਆਪਾਂ ਚਾਰ ਸੌ ਗ੍ਰਾਮ ਗੁੜ ਪਾਇਆ। ਤੁਸੀਂ ਆਪਣੇ ਹਿਸਾਬ ਨਾਲ ਮਿੱਠਾ ਲੈ ਲਿਓ, ਵੱਧ ਘੱਟ ਵੀ ਲੈ ਸਕਦੇ ਹੋ। ਉਸ ਤੋਂ ਬਾਅਦ ਜੀ ਆਂਵਲੇ ਵਾਲੇ ਪਾਣੀ ਨੂੰ ਪਾ ਕੇ ਆਪਾਂ ਹੌਲੀ ਹੌਲੀ ਗੁੜ ਨੂੰ ਇਹਦੇ ਵਿੱਚ ਮੈਲਟ ਕਰਾਂਗੇ। ਗੈਸ ਦੀ ਫਲੇਮ ਇੱਥੇ ਤੁਸੀਂ ਮੀਡੀਅਮ ਵੀ ਕਰ ਸਕਦੇ ਹੋ, ਫੁੱਲ ਵੀ ਕਰ ਸਕਦੇ ਹੋ, ਤਾਂ ਕਿ ਗੁੜ ਹੈ ਜਿਹੜਾ ਜਲਦੀ ਜਲਦੀ ਮਿਕਸ ਹੋ ਜੇ ਤੇ ਨਾਲ ਨਾਲ ਇਹਨੂੰ ਤੁਸੀਂ ਹਿਲਾਉਂਦੇ ਰਹੋ। ਬੜੀ ਛੇਤੀ ਇਹਨੇ ਆਪਣਾ ਕਲਰ ਦੇਤਾ। ਜੇ ਤੁਸੀਂ ਘਰ ਵਾਲਾ ਸਾਦਾ ਗੁੜ ਪਾਉਂਦੇ ਤਾਂ ਤੁਹਾਨੂੰ ਇਹਦੇ ਵਧੀਆ ਜਿਹੇ ਕਲਰ ਲਈ ਇਹਦੇ ਵਿੱਚ ਦੇਗੀ ਮਿਰਚ ਪਾਉਣੀ ਪੈਣੀ ਸੀ, ਯਾਨੀ ਕਿ ਰੰਗ ਵਾਲੀ। ਹੁਣ ਆਪਾਂ ਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ। ਚੰਗੀ ਤਰ੍ਹਾਂ ਇਹ ਪੱਕਣ ਲੱਗ ਗਿਆ ਤਾਂ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਕਾਲੀ ਮਿਰਚ। ਥੋੜ੍ਹਾ ਜਿਹਾ ਆਪਾਂ ਇਹਦੀ ਚਟਨੀ ਦਾ ਤਿੱਖਾਪਣ ਕਰਾਂਗੇ। ਕਾਲੀ ਮਿਰਚ ਨੂੰ ਮਿਕਸ ਕਰਦੇ ਕਰਦੇ ਗੈਸ ਦੀ ਫਲੇਮ ਤੁਸੀਂ ਬਿਲਕੁਲ ਸਲੋ ਕਰ ਦਿਓ ਤੇ ਇਹਨੂੰ ਢੱਕ ਕੇ ਪੰਜ ਚਾਰ ਮਿੰਟਾਂ ਲਈ ਪਕਾਇਓ, ਕਿਉਂਕਿ ਇਹਦੇ ਛਿੱਟੇ ਜੇ ਕਾਫੀ ਉੱਠਣੇ ਸ਼ੁਰੂ ਹੋ ਗਏ, ਕਿਉਂਕਿ ਜਿਹੜਾ ਇਹਦੇ ਵਿੱਚ ਆਪਾਂ ਪਾਣੀ ਪਾਇਆ ਹੌਲੀ ਹੌਲੀ ਉਹ ਘਟਣਾ ਸ਼ੁਰੂ ਹੋ ਜਾਊਗਾ। ਤੇ ਚਮਚ ਦੇ ਪਿਛਲੇ ਪਾਸੇ ਨਾਲ ਤੁਸੀਂ ਇਹਨੂੰ ਹਲਕਾ ਹਲਕਾ ਮੈਸ਼ ਕਰਦੇ ਜਾਇਓ। ਪੰਦਰਾਂ ਤੋਂ ਵੀਹ ਮਿੰਟਾਂ ਦੇ ਵਿੱਚ ਵਿੱਚ ਇਹ ਚਟਨੀ ਬਣ ਕੇ ਤਿਆਰ ਹੋ ਜਾਂਦੀ ਹੈ। ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਸਿੰਪਲ ਜਿਹੀਆਂ ਇਹਦੇ ਵਿੱਚ ਚੀਜ਼ਾਂ ਪਾਉਣੀਆਂ ਤੇ ਸਿਹਤ ਲਈ ਕਿੰਨੀ ਜ਼ਿਆਦਾ ਵਧੀਆ ਉਹ ਤੁਹਾਨੂੰ ਜ਼ਿਆਦਾ ਪਤਾ ਹੈ। ਉਸ ਤੋਂ ਬਾਅਦ ਜੀ ਆਪਾਂ ਲਾਸਟ ਤੇ ਇਹਦੇ ਵਿੱਚ ਮਿਕਸ ਕੀਤੇ ਥੋੜ੍ਹੇ ਜਿਹੇ ਮਗਜ। ਇੱਥੇ ਤੁਸੀਂ ਕਿਸ਼ਮਿਸ਼ ਵੀ ਪਾ ਸਕਦੇ ਹੋ, ਤੁਹਾਡਾ ਦਿਲ ਕਰੇ ਡਰਾਈ ਫਰੂਟ ਵੀ ਪਾ ਸਕਦੇ ਹੋ, ਇਹਦੇ ਵਿੱਚ ਅਦਰਕ ਪਾਊਡਰ ਵੀ ਪਾ ਸਕਦੇ ਹੋ। ਜਿਹੜੀਆਂ ਚੀਜ਼ਾਂ ਦਾ ਤੁਹਾਨੂੰ ਟੇਸਟ ਚਾਹੀਦਾ ਉਹ ਇਹਦੇ ਵਿੱਚ ਮਿਕਸ ਕਰ ਸਕਦੇ ਹੋ। ਇੱਥੇ ਆਪਣਾ ਗੈਸ ਨੂੰ ਕਰਤਾ ਜੀ ਬੰਦ। ਦੇਖੋ ਬਹੁਤ ਹੀ ਵਧੀਆ ਆਮਲਾ ਲੌਂਜੀ ਬਣ ਕੇ ਆਪਣੀ ਤਿਆਰ ਹੋ ਗਈ। ਤੇ ਉਸ ਤੋਂ ਬਾਅਦ ਇਹਨੂੰ ਆਪਾਂ ਕਰ ਲਿਆ ਜੀ ਠੰਡਾ। ਹੁਣ ਇਹਨੂੰ ਕਿਸੇ ਵੀ ਤੁਸੀਂ ਕੱਚ ਦੇ ਜਾਰ 'ਚ ਪਾ ਲਿਓ ਜਾਂ ਕਿਸੇ ਵੀ ਹੋਰ ਜੋ ਵੀ ਤਰ੍ਹਾਂ ਦਾ ਤੁਹਾਡੇ ਕੋਲ ਜਾਰ ਹੋਇਆ ਪਾ ਕੇ ਤੁਸੀਂ ਫਰਿੱਜ ਵਿੱਚ ਰੱਖ ਦਿਓ। ਇੱਕ ਸਾਲ ਭਰ ਲਈ ਇਹ ਬਿਲਕੁਲ ਖਰਾਬ ਨਹੀਂ ਹੁੰਦੀ। ਐਨੇ ਹੀ ਤੁਹਾਡੇ ਕੋਲ ਦੁਬਾਰਾ ਆਂਵਲੇ ਆ ਜਾਣਗੇ। ਜ਼ਿਆਦਾ ਟੇਸਟੀ ਲੱਗੀ ਤਾਂ ਫੇਰ ਝਟਪਟ ਤਿਆਰ ਕਰ ਲਿਓ। ਹੁਣ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤੇ ਇਹ ਮਜ਼ੇਦਾਰ ਜਿਹੀ ਚਟਨੀ ਰੋਜ਼ ਰੋਟੀ ਨਾਲ ਤੁਸੀਂ ਜ਼ਰੂਰ ਖਾਇਆ ਕਰੋ। ਜੇ ਅੱਧਾ ਚਮਚ ਡੇਲੀ ਖਾਂਦੇ ਹੋ ਤਾਂ ਤੁਹਾਨੂੰ ਸਰੀਰ ਨੂੰ ਬੜੇ ਹੀ ਫਾਇਦੇ ਹੋਣਗੇ। ਵੀਡੀਓ ਦੇਖਣ ਲਈ ਧੰਨਵਾਦ ਜੀ। ਹੁਣ ਬਣਾਓ ਜਲਦੀ ਜਲਦੀ ਤੇ ਖਾਓ।